ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Punjab ਦਾ ਵਾਤਾਵਰਣ ਬੜੀ ਤੇਜ਼ੀ ਦੇ ਨਾਲ ਪ੍ਰਦੂਸ਼ਿਤ ਹੋ ਰਿਹਾ ਹੈ। ਭਾਵੇਂ ਇਸ ਦੇ ਬਹੁਤ ਸਾਰੇ ਕਾਰਨ ਹਨ, ਪਰ ਇੱਕ ਮੁੱਖ ਕਾਰਨ ਪੰਜਾਬ ਦੇ ਵਿੱਚ ਘਟ ਰਹੀ ਰੁੱਖਾਂ ਦੀ ਗਿਣਤੀ ਵੀ ਹੈ। ਪੰਜਾਬ ਤੇ ਪੰਜਾਬੀਆਂ ਨੂੰ ਆਪਣੇ ਰੁੱਖਾਂ ਉੱਤੇ ਮਾਣ ਹੁੰਦਾ ਸੀ। ਰੁੱਖ ਤਾਂ ਉੱਥੇ ਹੀ ਹੁੰਦੇ ਹਨ ਜਿੱਥੇ ਪਾਣੀ ਹੋਵੇ। ਪੰਜਾਬ ਨੂੰ ਤਾਂ ਪਾਣੀਆਂ ਦਾ ਸੂਬਾ ਆਖਿਆ ਜਾਂਦਾ ਹੈ, ਇਸ ਕਰਕੇ ਇੱਥੇ ਰੁੱਖ ਹੀ ਰੁੱਖ ਨਜ਼ਰ ਆਉਂਦੇ ਸਨ। ਪੰਜਾਬ ਨੂੰ ਪੀਰਾਂ, ਭਗਤਾਂ ਤੇ ਗੁਰੂ ਸਾਹਿਬਾਨਾਂ ਦੀ ਧਰਤੀ ਆਖਿਆ ਜਾਂਦਾ ਹੈ। ਪੰਜਾਬ ਦੇ ਵਿੱਚ ਫਿਰ ਤੋਂ ਰੁੱਖ ਲਗਾਉਣ ਦੀ ਮੁਹਿੰਮ ਨੂੰ ਪੰਜਾਬ ਸਰਕਾਰ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਕੀਤਾ ਗਿਆ ਹੈ, ਜਿਸ ਦੇ ਚੱਲਦੇ ਹੋਏ ਪੰਜਾਬ ਸਰਕਾਰ ਵੱਲੋਂ ਨਾਨਕ ਬਗੀਚਾ ਸਕੀਮ ਦੇ ਤਹਿਤ ਰੁੱਖ ਲਗਾਏ ਜਾ ਰਹੇ ਹਨ। ਇਸੇ ਮੁਹਿੰਮ ਦੇ ਤਹਿਤ ਕਥੇੜਾ ਸਕੂਲ ਦੇ ਵਿੱਚ 250 ਰੁੱਖ ਲਗਾਇਆ ਗਿਆ। ਡੀਐਫਓ ropar ਦੇ ਸਹਿਯੋਗ ਦੇ ਨਾਲ ਜੰਗਲਾਤ ਵਿਭਾਗ ਅਤੇ ਜੀਵ ਵਿਭਾਗ ਦੀ ਟੀਮ ਵੱਲੋਂ ਇਸ ਮੁਹਿੰਮ ਨੂੰ ਨੇਪਰੇ ਚਾੜਿਆ ਗਿਆ। nangal ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਹਾਂਜੀ ਸਰ, ਇਹ ਜਿਹੜੀ ਸਰਕਾਰ ਦੀ ਮੁਹਿੰਮ ਆ ਨਾਨਕ ਬਗੀਚੀ ਤਹਿਤ ਸਕੂਲ ਵਿੱਚ 510 ਬੂਟੇ ਲਗਾਏ ਜਾਣੇ ਆ, ਪਰ ਥੋੜ੍ਹੀ ਜਿਹੀ ਜਿਹੜੀ ਸਾਡੇ ਕੋਲ ਸ਼ਾਰਟੇਜ ਜਗ੍ਹਾ ਦੀ, ਕੁਛ ਜਗ੍ਹਾ ਪਥਰੀਲੀ, ਇਸ ਕਰਕੇ ਅਸੀਂ 200-250 ਬੂਟਾ ਅਸੀਂ ਲਗਾ ਰਹੇ ਹਾਂ। ਅਤੇ ਬੂਟੇ ਅਸੀਂ ਲਗਾ ਰਹੇ ਹਾਂ, ਲੇਕਿਨ ਇਹਦਾ ਜਿਹੜਾ ਫਲ ਆ ਆਉਣ ਵਾਲੇ ਟਾਈਮ 'ਚ ਕਾਫੀ ਅੱਛਾ ਮਿਲੂਗਾ, ਕਿਉਂਕਿ ਜੋ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਵੀ ਕਿੰਨੀ ਗਰਮੀ ਪੈ ਰਹੀ ਹੈ। ਸਰਕਾਰ ਵੀ ਕਹਿ ਰਹੀ ਹੈ ਕਿ ਬੂਟੇ ਵੱਧ ਤੋਂ ਵੱਧ ਲਗਾਏ ਜਾਣ। ਅਸੀਂ ਵੀ ਕੋਸ਼ਿਸ਼ ਕੀਤੀ ਆ ਕਿ ਅਸੀਂ ਬੂਟੇ ਲਗਾਈਏ, ਅਤੇ ਜ਼ਿਆਦਾ ਵੱਡੀ ਗੱਲ ਇਹ ਕਿ ਬੂਟੇ ਲਗਾ ਲਏ, ਇਹਨੂੰ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਆਪਣੀ ਤਨ ਮਨ ਨਾਲ ਅਸੀਂ ਇਹਨੂੰ ਪਾਲਾਂਗੇ। ਜੇ ਪਾਲਾਂਗੇ ਤਾਂ ਹੀ ਬੂਟੇ ਵਧੀਆ ਸਾਨੂੰ ਸੁੱਖ ਦੇਣਗੇ। Thank you.
ਕਿਹੜੀ ਕਿਹੜੀ ਕਿਸਮ ਦੇ ਬੂਟੇ ਲਗਾਏ ਜਾ ਰਹੇ ਜੀ?
ਸਰ, ਇੱਥੇ ਸ਼ਾਨਦਾਰ ਬੂਟੇ ਵੀ ਹੈਗੇ ਕਾਫੀ ਸਾਰੇ ਅਤੇ ਮੈਡੀਕੇਟਡ ਪਲਾਂਟ ਵੀ ਹੈਗੇ ਆ। ਕਾਫੀ ਅੱਛੇ ਬੂਟੇ ਹੈ, ਜਿਵੇਂ ਆਮਲਾ, ਬਹੇੜਾ, ਫਲਾਹੀ, ਡੇਕ ਵਗੈਰਾ, ਅਤੇ ਇਸ ਤਰ੍ਹਾਂ ਦੇ ਬੂਟੇ ਹੈਗੇ ਆ ਜੀ ਕਾਫੀ। Thank you.
ਜੀ ਕਿੰਨੇ ਲਗਾ ਰਹੇ, ਡਿਟੇਲ ਦੱਸ ਦਿਓ।
ਸਰ, ਇਹ ਜਿਹੜਾ ਹੈ ਨਾਨਕ ਬਗੀਚੀ ਦੇ ਤਹਿਤ ਜਿਹੜੇ ਆ ਬੂਟੇ ਲਗਾਏ ਜਾ ਰਹੇ। ਇੱਥੇ ਜਿਹੜੀ ਜਗ੍ਹਾ ਘੱਟ ਹੈ, ਤਾਂ ਕਰਕੇ ਇੱਥੇ ਜਿਹੜੇ ਆ 250 ਬੂਟਾ ਜਿਹੜਾ ਹੈ ਉਹ ਲਗਾਇਆ ਜਾਣਾ ਹੈਗਾ। ਇਹ ਬੰਗਲਾ ਸਕੂਲ ਹੈ ਅਤੇ ਪ੍ਰਾਇਮਰੀ ਸਕੂਲ ਹੈ। ਮੈਂ ਇੱਥੇ ਦੀ ਮੈਂਬਰ ਹੈ, ਇਹ ਮੈਡਮ ਪ੍ਰਿੰਸੀਪਲ ਹੈ ਅਤੇ ਅੰਮ੍ਰਿਤ ਜੀ ਦੀ ਉਹਦੇ ਵਿੱਚ ਦੇਖ ਰੇਖ ਵਿੱਚ ਜਿਹੜੇ ਆ ਇਹ ਬੂਟੇ ਲਗਵਾਏ ਜਾ ਰਹੇ ਹਨ। Thank you. Bus.
Sir, ਸਾਡੇ ਡੀਐਫਓ ਕੁਲਰਾਜ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਆਪਣੇ ਕਥੇੜਾ ਬੰਗਲਾ ਸਕੂਲ ਦੇ ਵਿੱਚ ਨਾਨਕ ਬਗੀਚੀ ਜਿਹੜੀ ਸਰਕਾਰ ਦੀ ਇੱਕ ਮੁਹਿੰਮ ਹੈ ਜੀ, ਉਹਦੇ ਤਹਿਤ ਅਸੀਂ ਇੱਥੇ ਬੂਟੇ ਲਗਾ ਰਹੇ ਹਾਂ ਜੀ ਸਰ। ਅਤੇ ਸਾਡੇ ਬਲਾਕ ਅਫੀਸਰ ਸੁਖਬੀਰ ਸਿੰਘ ਅਤੇ ਰੇਂਜ ਅਫੀਸਰ ਸਾਡੇ ਨਰਿੰਦਰਪਾਲ ਸਿੰਘ ਜੀ ਸਾਡੇ ਸਹਿਯੋਗ ਨਾਲ ਜੀ। ਅਤੇ ਇਹਦੇ ਵਿੱਚ ਸਰ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਮੈਡੀਕੇਟਡ ਪਲਾਂਟ, ਓਰਨਾਮੈਂਟ ਅਤੇ ਛਾਂ ਵਾਲੇ ਬੂਟੇ ਜਿਹੜੇ ਲਗਾ ਰਹੇ ਸਰ। ਅਤੇ ਇੱਥੇ ਅਸੀਂ 200-250 ਬੂਟਾ ਲਗਾਉਂਗੇ ਸਰ। ਜਗ੍ਹਾ ਥੋੜ੍ਹੀ ਘੱਟ ਸੀਗੀ, ਜਗ੍ਹਾ ਵੀ ਪਥਰੀਲੀ ਸੀਗੀ ਅਤੇ 200-250 ਬੂਟਾ ਅਸੀਂ ਇੱਥੇ ਲਗਾ ਰਹੇ ਸਰ। ਅਤੇ ਸਾਡੇ ਨਾਲ ਸਾਡੇ ਇੱਥੋਂ ਦੇ ਜਿਹੜੇ MC ਨਕਸ਼ੀ ਵਾਲੀ ਹੈ ਜੀ ਅਤੇ ਨਾਲ ਵਾਲੀ ਸਾਹਿਬ ਹੈ ਜੀ ਅਤੇ ਮੈਡਮ ਦੇ ਇੱਥੇ ਪ੍ਰਿੰਸੀਪਲ ਮੈਡਮ ਇੰਦਰ ਕੌਰ ਜੀ, ਇਹਦਾ ਸਹਿਯੋਗ ਦੇ ਨਾਲ ਜੀ ਅਸੀਂ ਇਹ ਬੂਟੇ ਲਗਾ ਰਹੇ ਜੀ।
ਕੀ ਨਿਰਦੇਸ਼ ਹੈ ਜੀ ਤੁਹਾਨੂੰ ਵੀ ਕਿੰਨੀ ਦੂਰੀ 'ਤੇ ਬੂਟਾ ਲਗਾਇਆ ਜਾਏਗਾ ਜੀ, ਉਹ ਵੀ ਦੱਸ ਦਿਓ।
ਸਾਨੂੰ ਤਾਂ ਸਰ 510 ਬੂਟੇ ਦੱਸੇ ਹੋਏ ਸਕੂਲ ਵਾਸਤੇ ਜੀ, ਅਤੇ ਜਗ੍ਹਾ ਬਹੁਤ ਘੱਟ ਹੈ ਸਰ, ਅਤੇ 2 ਕੁ ਫੁੱਟ 'ਤੇ ਜਿਹੜਾ ਬੂਟਾ ਲਗਾਉਣਾ ਸਰ।